ਖਾਸ ਕਰਕੇ ਮੈਨੂੰ ਇੱਥੇ ਬੜੀ ਸ਼ਾਂਤੀ ਮਿਲਦੀ ਜਦੋਂ ਗੁਰੂ ਘਰ ਆਉਂਦੇ ਆ। ਸੋ ਉਹਨਾਂ ਦਾ ਓਟ ਆਸਰਾ ਅੱਜ ਮੈਂ ਵੀ ਆਪਣੇ ਪਰਿਵਾਰ ਦੇ ਨਾਲ ਆਇਆ। ਤੇ ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਆ, ਇਹ ਤੋਂ ਉੱਤੇ ਕੋਈ ਦਰਬਾਰ ਹੈ ਹੀ ਨਹੀਂ ਇਸ ਦੁਨੀਆ ਦੇ ਉੱਤੇ। ਮੈਂ ਰਹਿੰਦਾ ਹੀ ਇਸ ਸ਼ਹਿਰ ਦੇ ਵਿੱਚ ਆ। ਸੋ ਜਦੋਂ ਕਿਤੇ ਜਾਈਦਾ ਉੱਥੇ ਵੀ ਸਾਨੂੰ ਮਾਣ ਮਿਲਦਾ ਕਿ ਜਦੋਂ ਸਾਨੂੰ ਫਖਰ ਹੁੰਦਾ ਕਿ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਤੋਂ ਆਏ ਆ। ਕਿਸਮਤ ਵਾਲੇ ਆ ਕਿ ਇਸ ਸਿਟੀ ਦੇ ਵਿੱਚ ਅਸੀਂ ਆਪਣਾ ਜਨਮ ਲਿਆ। ਸੋ ਪ੍ਰਮਾਤਮਾ ਚੜ੍ਹਦੀਆਂ ਕਲਾ ਕਰਨ, ਪ੍ਰਮਾਤਮਾ ਮਿਹਰ ਭਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਬਾਹਰ ਤੇ ਦੱਸ ਦਈਏ ਕਿ ਅੱਜ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਜੋ ਪੰਜਾਬੀ ਕਹਿ ਸਕਦੇ ਸਿੰਗਰ ਜੋ ਮਨਪ੍ਰੀਤ ਸੰਧੂ ਜੋ ਨੇ ਖਾਸ ਤੌਰ ਦੇ ਉੱਤੇ ਗੁਰੂ ਘਰ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚੇ ਨੇ, ਤਾਂ ਸਾਡੇ ਨਾਲ ਮੌਜੂਦ ਨੇ। ਤਾਂ ਸੰਧੂ ਸਾਹਿਬ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਸੰਧੂ ਸਾਹਿਬ, ਅੱਜ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਜਿੱਥੇ ਕਿ ਦੇਸ਼ ਵਿਦੇਸ਼ ਤੋਂ ਸੰਗਤਾਂ ਆ ਰਹੀਆਂ ਨੇ, ਤੁਸੀਂ ਵੀ ਗੁਰੂ ਘਰ ਵਿਖੇ ਆਏ ਹੋ ਦਰਸ਼ਨ ਦੀਦਾਰੇ ਕਰਨ ਲਈ, ਕੀ ਕਹਿਣਾ ਚਾਹੋਗੇ?
ਕੀ ਫਤਿਹ ਜੀ। ਹਾਂਜੀ। ਬਿਲਕੁਲ ਜੀ, ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ ਔਰ ਖਾਸ ਕਰਕੇ ਮੈਨੂੰ ਇੱਥੇ ਬੜੀ ਸ਼ਾਂਤੀ ਮਿਲਦੀ ਜਦੋਂ ਗੁਰੂ ਘਰ ਆਉਂਦੇ ਆ। ਸੋ ਉਹਨਾਂ ਦਾ ਓਟ ਆਸਰਾ ਅੱਜ ਮੈਂ ਵੀ ਆਪਣੇ ਪਰਿਵਾਰ ਦੇ ਨਾਲ ਆਇਆ। ਸੋ ਓਟ ਆਸਰਾ ਲੈਣ ਆਏ। ਅੱਜ ਸਾਡਾ ਗੀਤ ਵੀ ਇੱਕ ਨਵਾਂ ਰਿਲੀਜ਼ ਹੋ ਰਿਹਾ। ਸੋ ਪ੍ਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕੀਤੀ ਹੈ ਕਿ ਬਾਬਾ ਜੀ ਚੜ੍ਹਦੀਆਂ ਕਲਾ ਕਰਨ।
ਸੰਧੂ ਸਾਹਿਬ, ਜਿੱਥੇ ਲੱਖਾਂ ਦੀ ਤਾਦਾਦ ਤੇ ਸੰਗਤ ਆ ਰਹੀ ਹੈ, ਤੁਸੀਂ ਵੀ ਆਏ ਹੋ, ਗੁਰੂ ਘਰ ਆ ਕੇ ਕਿੰਨੇ ਕੁ ਮਨ ਨੂੰ ਸ਼ਾਂਤੀ ਮਿਲਦੀ ਹੈ? ਕਿਉਂਕਿ ਅੱਜ ਵੱਡੇ ਪੱਧਰ ਤੇ ਸੰਗਤ ਵੀ ਪਹੁੰਚੇਗੀ, ਆਤਿਸ਼ਬਾਜ਼ੀ ਹੋਏਗੀ, ਜਲੌ ਸੱਜਣਗੇ, ਤਾਂ ਬਹੁਤ ਆਨੰਦ ਜਿਹੜਾ ਕਹਿ ਸਕਦੇ ਹਾਂ ਕਿ ਸੰਗਤ ਦੇ ਮਨ ਨੂੰ ਜਿਹੜਾ ਇੱਥੇ ਆ ਕੇ ਮਿਲਦਾ।
ਬਿਲਕੁਲ ਜੀ, ਇਹਦੇ ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਆ, ਇਹ ਤੋਂ ਉੱਤੇ ਕੋਈ ਦਰਬਾਰ ਹੈ ਹੀ ਨਹੀਂ ਇਸ ਦੁਨੀਆ ਦੇ ਉੱਤੇ। ਨਹੀਂ, ਮੈਂ ਸੋਚਦਾ ਨਹੀਂ ਹੈਗਾ, ਕਿਉਂਕਿ ਗੁਰੂ ਸਾਹਿਬ ਸਾਡੇ ਇਸ ਗੁਰੂ ਰਾਮਦਾਸ ਜੀ ਧਰਤੀ ਤੇ ਖੜ੍ਹੇ ਆ। ਸੋ ਮੈਨੂੰ ਤੇ ਮੈਂ ਰਹਿੰਦਾ ਹੀ ਇਸ ਸ਼ਹਿਰ ਦੇ ਵਿੱਚ ਆ। ਸੋ ਜਦੋਂ ਕਿਤੇ ਜਾਈਦਾ ਉੱਥੇ ਵੀ ਸਾਨੂੰ ਮਾਣ ਮਿਲਦਾ ਕਿ ਜਦੋਂ ਸਾਨੂੰ ਫਖਰ ਹੁੰਦਾ ਕਿ ਅਸੀਂ ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਤੋਂ ਆਏ ਆ। ਸੋ ਬਹੁਤ ਜ਼ਿਆਦਾ ਪਿਆਰ ਮਿਲਦਾ। ਸੋ ਬੜੇ ਕਿਸਮਤ ਵਾਲੇ ਆ ਕਿ ਇਸ ਸਿਟੀ ਦੇ ਵਿੱਚ ਅਸੀਂ ਆਪਣਾ ਜਨਮ ਲਿਆ। ਸੋ ਪ੍ਰਮਾਤਮਾ ਚੜ੍ਹਦੀਆਂ ਕਲਾ ਕਰਨ, ਪ੍ਰਮਾਤਮਾ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਮੈਂ ਵੇਖ ਰਿਹਾ ਸੀ ਅੱਗੇ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਸੇਵਾ ਕਰ ਰਹੀਆਂ ਨੇ। ਸੋ ਇੰਨਾ ਉਤਸ਼ਾਹ ਆ ਲੋਕਾਂ ਦੇ ਵਿੱਚ। ਸੋ ਮਨ ਨੂੰ ਇੰਨੀ ਖੁਸ਼ੀ ਮਿਲਦੀ ਹੈ ਕਿ ਕਿੰਨਾ ਰੱਬ ਦੇ ਨਾਲ ਜੁੜੇ ਹੋਏ ਲੋਕ। ਸੋ ਪ੍ਰਮਾਤਮਾ ਸਾਨੂੰ ਵੀ ਇਸ ਬਾਬਾ ਜੀ ਆਪਣੇ ਚਰਨਾਂ ਦੇ ਨਾਲ ਜੋੜਨ ਤੇ ਇਦਾਂ ਹੀ ਚੜ੍ਹਦੀਆਂ ਕਲਾ ਕਰਨ ਜੀ।
ਸੰਧੂ ਸਾਹਿਬ, ਤੁਸੀਂ ਆਪਣੇ ਗੀਤਾਂ ਤੋਂ ਕਾਫੀ ਵਾਰ ਜਾਣੇ ਜਾਂਦੇ ਹੋ, ਬੜੇ ਪੁਰਾਣੇ ਗੀਤ ਤੇ ਨਵੇਂ ਵੀ ਬੜੇ ਗੀਤ ਆ ਰਹੇ ਆ ਤੁਹਾਡੇ ਹੁਣ, ਲੇਕਿਨ ਗੁਰੂ ਘਰ ਆਏ ਹੋ, ਗੁਰਪੁਰਬ ਆ, ਤੇ ਅੱਜ ਕੁਝ ਗੁਰਬਾਣੀ ਦੇ ਤੌਰ ਤੇ ਆਪਾਂ ਕਹਿ ਲਈਏ ਕੋਈ ਸ਼ਬਦ ਵਗੈਰਾ ਕੁਝ ਸੁਣਾਉਣਾ ਚਾਹੋ ਤਾਂ?
ਜੀ, ਮੇਰਾ ਇੱਕ ਗੀਤ ਆਇਆ ਸੀ ਐਦਾਂ ਹੀ ਝੰਡੇ ਝੂਲਦੇ ਰੱਬਾ ਰਹਿਣ ਪੰਜਾਬੀਆਂ ਦੇ, ਉਹ ਮੈਂ ਦੋ ਲਾਈਨਾਂ ਤੁਹਾਡੀ ਨਜ਼ਰ ਕਰ ਦਾਂਗੇ। ਮਿਹਰਾਂ ਭਰਿਆ ਹੱਥ ਸਾਈਆਂ ਮੇਰੇ ਇੰਡੀਆ ਤੇ ਰੱਖੀਂ, ਅਸੀਂ ਕਦੀ ਖੇਡ ਨਾ ਹਾਰੀ, ਉਹ ਰਾਹ ਸਾਨੂੰ ਐਦਾਂ ਹੀ ਦੱਸੀਂ, ਵਿੱਚ ਮੈਦਾਨੀ ਘੁੰਮਦੇ ਰਹੀਏ ਵਾਂਗ ਨਵਾਬਾਂ ਦੇ, ਐਦਾਂ ਹੀ ਝੰਡੇ ਝੂਲਦੇ ਰੱਬਾ ਰਹਿਣ ਪੰਜਾਬੀਆਂ ਦੇ। ਸੋ ਪ੍ਰਮਾਤਮਾ ਐਦਾਂ ਹੀ ਸਾਡੇ ਝੰਡੇ ਝੂਲਦੇ ਰੱਖਣ, ਸੋ ਚੜ੍ਹਦੀਆਂ ਕਲਾ ਬਖਸ਼ਣ ਬਾਬਾ ਜੀ।
ਸੰਧੂ ਸਾਹਿਬ, ਅੱਜ ਗੁਰੂ ਘਰ ਆਏ ਹੋ, ਜਿੱਥੇ ਕਿ ਬੀਤੇ ਦਿਨਾਂ ਦੀ ਗੱਲ ਕਰੀਏ, ਬੀਤੇ ਸਮੇਂ ਦੀ ਗੱਲ ਕਰੀਏ ਤਾਂ ਪੰਜਾਬ ਦਾ ਕਾਫੀ ਨੁਕਸਾਨ ਜਿਹੜਾ ਹੋਇਆ। ਨਵਾਂ ਸਾਲ ਆਉਣ ਵਾਲਾ ਹੈ, ਗੁਰੂ ਨਾਨਕ ਜੀ ਦਾ ਪ੍ਰਕਾਸ਼ ਪੁਰਬ ਹੈ ਅੱਜ, ਤਾਂ ਗੁਰੂ ਸਾਹਿਬ ਅੱਗੇ ਕੀ ਅਰਦਾਸ ਬੇਨਤੀ ਕਰਦੇ ਹੋ ਕਿ ਪੰਜਾਬ ਦੇ ਉਹਨਾਂ ਵੀਰਾਂ ਦਾ ਜਾਂ ਉਹਨਾਂ ਘਰਾਂ ਦਾ ਜਿਹੜਾ ਨੁਕਸਾਨ ਹੋਇਆ, ਉਹ ਆਉਣ ਵਾਲੇ ਸਮੇਂ 'ਚ ਜਿਹੜੀ ਆ ਉਹਨਾਂ ਦੀ ਤੰਦਰੁਸਤੀ?
ਬਿਲਕੁਲ ਜੀ, ਬੜੇ ਕਰੋਪੀ ਜਿਹੜੀ ਆਈ ਆ ਕਿਸਾਨਾਂ ਤੇ, ਬਹੁਤ ਮਨ ਉਦਾਸ ਹੁੰਦਾ ਜਦੋਂ ਦੇਖੀਦਾ, ਜਦੋਂ ਆਪਾਂ ਜਾਂਦੇ ਵੀ ਆ ਜਾਂ ਸੁਣੀਦਾ ਜਦੋਂ, ਹਨਾ। ਤੇ ਪਰਮਾਤਮਾ ਮਿਹਰ ਭਰਿਆ ਹੱਥ ਰੱਖਣ। ਮੈਂ ਬਾਬਾ ਜੀ ਦੇ ਅੱਗੇ ਅਰਦਾਸ ਕਰਦਾ ਕਿ ਨਵਾਂ ਸਾਲ ਜਿਹੜਾ ਚੜ੍ਹਨਾ 2026, ਉਹਦੇ ਵਿੱਚ ਪਰਮਾਤਮਾ ਇਹ ਸਾਰੀਆਂ ਕਰੋਪੀਆਂ ਜਿਹੜੀਆਂ ਕੱਟ ਦੇਣ ਤੇ ਇੱਕ ਹਿਸਾਬ ਨਾਲ ਨਵੇਂ ਸਿਰੋਂ ਸਾਰਿਆਂ ਨੂੰ ਸਟੈਂਡ ਕਰਨ। ਸਾਡੇ ਕਿਸਾਨ ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ, ਬਾਬਾ ਜੀ ਉਹਨਾਂ ਨੂੰ ਚੜ੍ਹਦੀਆਂ ਕਲਾ 'ਚ ਕਰਨ, ਮਿਹਰ ਭਰਿਆ ਹੱਥ ਰੱਖਣ ਜੀ। ਹਾਂਜੀ।
ਤਾਂ ਧੰਨਵਾਦ ਜੀ। ਤਾਂ ਬਿਲਕੁਲ ਜਿਵੇਂ ਤੁਸੀਂ ਦੇਖਿਆ ਤਾਂ ਅੱਜ ਮਨਪ੍ਰੀਤ ਸੰਧੂ ਖਾਸ ਤੌਰ ਦੇ ਉੱਤੇ ਗੁਰੂ ਘਰ ਵਿਖੇ ਆ ਕੇ ਪਹੁੰਚੇ ਸੀਗੇ ਦਰਸ਼ਨ ਦੀਦਾਰੇ ਕਰਨ ਵਾਸਤੇ, ਜਿੱਥੇ ਲੱਖਾਂ ਦੀ ਤਾਦਾਦ ਦੇ ਉੱਤੇ ਸੰਗਤ ਗੁਰੂ ਘਰ ਵਿਖੇ ਆ ਕੇ ਨਤਮਸਤਕ ਹੋ ਰਹੀ ਹੈ, ਉੱਥੇ ਹੀ ਮਨਪ੍ਰੀਤ ਸੰਧੂ ਜੋ ਪੰਜਾਬੀ ਇੰਡਸਟਰੀ ਨਾਲ ਤਾਲੁਕ ਰੱਖਦੇ ਨੇ, ਸਿੰਗਰ ਨੇ, ਗੀਤਕਾਰ ਨੇ, ਗਾਣੇ ਜੋ ਆ ਕਾਫੀ ਬਹੁਤ ਜ਼ਿਆਦਾ ਉਹਨਾਂ ਦੇ ਆਏ ਨੇ, ਤਾਂ ਅੱਜ ਉਹਨਾਂ ਵੱਲੋਂ ਵੀ ਆ ਕੇ ਦਰਸ਼ਨ ਦੀਦਾਰੇ ਜੋ ਗੁਰੂ ਘਰ ਵਿਖੇ ਆ ਕੇ ਕੀਤੇ ਗਏ ਨੇ। ਤਾਂ ਨਾਲ ਦੀ ਨਾਲ ਜਿਨ੍ਹਾਂ ਦਾ ਨੁਕਸਾਨ ਹੜ੍ਹਾਂ ਦੇ ਵਿੱਚ ਹੋਇਆ ਪੰਜਾਬ ਦਾ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਉਹਨਾਂ ਵੱਲੋਂ ਆਖਿਆ ਗਿਆ ਇੱਥੇ ਆ ਕੇ ਕਰਨਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੋਨਕ, ਜਗਬਾਣੀ ਟੀਵੀ, ਸ਼੍ਰੀ amritsar ਸਾਹਿਬ।